ਅਪ ਲਓ ਬਾਈ ਜੀ, ਯਾਰ ਤੇਰੇ ਗੱਡੀ ਲਾ ਲਈ ਟ੍ਰਿਪਲ ਜ਼ੀਰੋ ਵਨ ਵਿੱਚ ਪੰਜਾਹਾਂ ਦੇ ਰੱਖ ਲਈ ਦੇਸੀ ਗੰਨ। ਸਮਾਂ ਲੱਗ ਗਿਆ ਬਾਈ ਜੀ ਪੱਚੀ ਸੈਕਿੰਡ ਉਨੱਤੀ ਪੁਆਇੰਟ ਬਾਈ ਜੀ, ਪੱਚੀ ਉਨੱਤੀ। ਬਈ ਕਦੋਂ ਆ ਗਈ ਬਾਈ? ਲਓ ਬਾਈ ਜੀ, ਬਾਦਸ਼ਾਹ ਹੀ ਆ ਗਿਆ। ਬਲਰਾਜ ਸਿੰਘ ਜੀ ਬਿੱਲੂ ਭੈਣੀ ਰੋੜਾ, ਜਗਪ੍ਰੀਤ ਭੈਣੀ ਰੋੜਾ, ਬਾਈ ਮੱਖਣ ਸਰਾਭਾ, ਜੱਸੀ ਨੰਗਲ ਕਾਲਾ ਜੋਧਾ। ਬਾਦਸ਼ਾਹ ਆਉਂਦਾ ਬਾਈ ਜੀ, ਬਾਦਸ਼ਾਹ। ਦੇਖਦੇ ਆ ਟੱਕਰ ਮਿਰਜੇ ਨਾਲ ਆ, ਮਿਰਜੇ ਨਾਲ ਟੱਕਰ ਆ। ਪੱਚੀ ਅਠਾਸੀ ਦਾ ਲੱਗਿਆ ਹੋਇਆ ਸਮਾਂ। ਅਪ ਲਓ ਬਾਈ ਜੀ, ਯਾਰ ਤੇਰੇ ਗੱਡੀ ਲਾ ਲਈ ਟ੍ਰਿਪਲ ਜ਼ੀਰੋ ਵਨ ਵਿੱਚ ਪੰਜਾਹਾਂ ਦੇ ਰੱਖ ਲਈ ਦੇਸੀ ਗੰਨ। ਸਮਾਂ ਲੱਗ ਗਿਆ ਬਾਈ ਜੀ ਪੱਚੀ ਸੈਕਿੰਡ ਉਨੱਤੀ ਪੁਆਇੰਟ ਬਾਈ ਜੀ, ਪੱਚੀ ਉਨੱਤੀ। ਅਗਲੇ ਸਾਲ ਆ ਗਈ ਬਾਈ। ਬਿੱਲਾ ਕੁਹਾੜਾ ਹੈਪੀ ਝੱਜ ਦਬੁਰਜੀ ਵਾਲੇ ਦਾ ਮਿਰਜ਼ਾ ਆਉਂਦਾ, ਉਹ ਮਿਰਜ਼ਾ ਆਉਂਦਾ, ਮਿਰਜ਼ਾ ਦਹਾਈ ਪਾਉਂਦਾ ਆਉਂਦਾ। ਦੇਖਦੇ ਆ ਗਿੱਲ ਸਮਰਾਲਾ, ਜਿੱਥੇ ਭਵਨ ਦਬੁਰਜੀ, ਢਿੱਡੂ ਬਲਾਸਪੁਰ, ਬਿੱਲਾ ਕੁਹਾੜਾ, ਕਰਨੈਲ ਸਿੰਘ ਝੱਜ ਦੇ ਪੁੱਤ ਹੈਪੀ ਦਬੁਰਜੀ ਵਾਲੇ ਦਾ ਮਿਰਜ਼ਾ ਦਹਾਈ ਪਾਉਂਦਾ ਆਉਂਦਾ ਵਾ। ਅਪ ਪੱਚੀ ਸੈਕਿੰਡ ਅਠਾਸੀ ਪੁਆਇੰਟ ਆ ਬਾਈ ਜੀ। ਮਾਰੀ ਤਾਂ ਛੋਟੇ ਵੀਰੇ ਇੱਧਰ ਨਿਗਾਹ ਕਰਾ ਸੰਧੂ ਆ ਤੇ ਦੇਖਦੇ ਆ ਆ ਗਈ ਬਈ ਪਹਿਲਾ ਘੋੜਾ ਸਾਹਨੇਵਾਲ ਦਾ ਤੇਰਾਂ ਸਾਲ ਬਾਅਦ, ਜਿੱਥੇ ਵੀਰ ਸੋਨੀ ਦੀ ਯਾਦ ਦੇ ਵਿੱਚ ਅੱਜ ਵੀਰੋ ਫੇਰ ਇਸ ਟਰੈਕ ਦੇ ਉੱਤੇ ਤੇਰਾਂ ਸਾਲ ਬਾਅਦ ਦਸ਼ਮੇਸ਼ ਪਿਤਾ ਦੀ ਲਾਡਲੀ ਫੌਜ ਦੇ ਚਰਨ ਪਏ ਆ। ਤੇ ਪਹਿਲਾ ਘੋੜਾ ਜਿੱਥੇ ਤੁਸੀਂ ਰੰਗ ਦੇਖਦੇ ਹੋ ਬਾਹੂਬਲੀ ਦਾ, ਇਹ ਸੱਤੀ ਕਕਰਾਲੀ ਵਾਲਾ, ਬਲਬੀਰ ਕਕਰਾਲੀ ਵਾਲੇ ਦਾ ਚੈਂਪੀਅਨ ਘੋੜਾ ਵਾ। ਅਪ ਪੱਚੀ ਸੈਕਿੰਡ ਇਕਾਨਵੇਂ ਪੁਆਇੰਟ ਛੋਟੇ ਵੀਰ ਦਾ ਆ ਗਈ ਬਈ। ਪੂਰੇ ਕੁੰਡੀਆਂ ਦੇ ਸਿੰਗ ਫਸਣੇ ਆ ਤੇ ਦੇਖਦੇ ਆ ਮੁਕਾਬਲੇ ਦੀ ਗੱਲ। ਇਹ ਹੀਰਾ ਆਉਂਦਾ, ਹੀਰਾ ਅਰਸ਼ੀ ਕੁਹਾੜੇ ਦਾ, ਮੰਗੀ ਮੁਸ਼ਕਾਬਾਦ ਦਾ, ਨੀਟੂ ਧੂਰਕੋਟ, ਜਬਰ ਸਿੰਘ ਗਰੇਵਾਲ ਧੂਰਕੋਟ। ਇਹ ਪ੍ਰੋਫੈਸਰ ਇੰਸਪੈਕਟਰ ਸਾਹਿਬ ਹੋਣੀ, ਇਹ ਕੁਹਾੜੇ ਵਾਲਿਆਂ ਦਾ ਡਾਕਟਰ ਹੋਣਾ ਦਾ ਘੋੜਾ ਹੀਰਾ ਆਉਂਦਾ, ਹੀਰਾ ਤਾਰਾ ਉੱਤੇ ਸਵਾਰ ਆ, ਇਹ ਪੰਜਾਬ ਦਾ ਚੈਂਪੀਅਨ ਆਉਂਦਾ ਵਾ। ਦੇਖਦੇ ਆ ਗੱਲ ਕਿੱਥੇ ਜੁੜਦੀ ਆ। ਅਪ ਪੱਚੀ ਸੈਕਿੰਡ ਸਤਾਨਵੇਂ ਪੁਆਇੰਟ ਆ ਬਾਈ ਜੀ। ਉਹਨਾਂ ਨੂੰ ਵੀ ਆ ਗਈ ਬਾਈ। ਲਓ ਬਾਈ ਜੀ, ਇਹ ਰੌਕਟ ਆਉਂਦਾ, ਰੌਕਟ ਬੱਬਰ ਵਰਮਾ, ਇਕਬਾਲ ਸਿਆੜ, ਕੁਲਵੀਰ ਸਿਆੜ, ਸੂਰਜ ਪੱਖੋਵਾਲ ਕੈਨੇਡਾ। ਇਹ ਬੱਬਰ ਵਰਮਾ ਦਾ ਘੋੜਾ ਔਰ ਰੌਕਟ ਆਉਂਦਾ, ਰੌਕਟ। ਦੇਖਦੇ ਆ ਵੀਰੋ ਅੱਜ ਕਿੰਨਾ ਫਿਰ ਚੱਲਦਾ ਰੌਕਟ। ਪੱਚੀ ਇਕਾਨਵੇਂ ਦਾ ਹਜੇ ਸਮਾਂ ਲੱਗਿਆ ਹੋਇਆ, ਤਾਰਾ ਉੱਤੇ ਸਵਾਰ ਆ।
ਅਪ ਛੱਬੀ ਸੈਕਿੰਡ ਜ਼ੀਰੋ ਤਿੰਨ ਪੁਆਇੰਟ ਆ ਬਾਈ ਜੀ ਸਮਾਂ ਛੱਬੀ। ਆ ਗਈ ਬਾਈ। ਸਰਦਾਰ ਜਗਝਾਰ ਸਿੰਘ ਜੀ ਕਕਰਾਲਾ, ਜੱਗੀ ਕਕਰਾਲਾ, ਕੁਲਵੀਰ ਕਕਰਾਲਾ, ਘੁੰਮਣ ਬ੍ਰਦਰ ਕਕਰਾਲਾ, ਕਕਰਾਲਾ ਟਰਾਂਸਪੋਰਟ। ਵੱਡੀ ਬਾਈ ਜੀ ਚੈਂਪੀਅਨਸ਼ਿਪ ਕਰਾਈ ਹੈ ਸਾਰੇ ਵੀਰਾਂ ਨੇ, ਜਿਹੜੀ ਚਾਰ ਕੁ ਦਿਨ ਪੰਜ ਸਕੂਟਰ ਦਿੱਤੇ ਆ ਤੇ ਕਰਮੇ ਨੇ ਪੰਜਵੀਂ। ਅਪ ਛੱਬੀ ਸੈਕਿੰਡ।